ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਗੜੇਮਾਰੀ ਦੇਖਣ ਨੂੰ ਮਿਲੀ ਅਤੇ ਇਸ ਗੜੇਮਾਰੀ ਕਰਕੇ ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਤੇ ਚਿੱਟੀ ਚਾਦਰ ਵਿਛ ਗਈ। ਬਰਫ਼ ਦੇ ਨਾਲ ਇਹ ਸੜਕਾਂ ਢਕੀਆਂ ਗਈਆਂ ਅਤੇ ਲੋਕ ਜਿਹੜੇ ਨੇ ਇਸ ਚੀਜ਼ ਦਾ ਲੁਤਫ ਵੀ ਉਠਾਉਂਦੇ ਨਜ਼ਰ ਆਏ। ਸੜਕਾਂ ਦੇ ਉੱਤੇ ਉਤਰੇ ਲੋਕਾਂ ਨੇ ਬਰਫ਼ ਦੇ ਨਾਲ ਮਸਤੀ ਕੀਤੀ, ਖੇਡਦੇ ਹੋਏ ਉਹ ਲੋਕ ਨਜ਼ਰ ਆ ਰਹੇ ਸੀ ਤੇ ਲੋਕਾਂ ਨੇ ਕਿਹਾ ਕਿ ਸਾਨੂੰ ਹੁਣ ਸ਼ਿਮਲੇ ਜਾਣ ਦੀ ਲੋੜ ਨਹੀਂ, ਇੱਥੇ ਹੀ ਸ਼ਿਮਲੇ ਵਰਗਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਹ ਤਾਂ ਸੀ ਇੱਕ ਪਹਿਲੂ ਅਤੇ ਦੂਸਰਾ ਪਹਿਲੂ ਜਿਹੜਾ ਕਿਤੇ ਨਾ ਕਿਤੇ ਛੁਪਿਆ ਰਹਿ ਗਿਆ, ਜੋ ਕਿ ਹੁਣ MP Gurjeet Aujla ਦੇ ਵੱਲੋਂ ਸਾਹਮਣੇ ਲਿਆਂਦਾ ਗਿਆ। ਉਹ ਪਹਿਲੂ ਹੈ ਕਿਸਾਨਾਂ ਦੀ ਦੁੱਖ ਭਰੀ ਦਾਸਤਾਨ, ਕਿਉਂਕਿ ਜਿੱਥੇ ਅੰਮ੍ਰਿਤਸਰ ਦੇ ਵਿੱਚ ਗੜੇਮਾਰੀ ਹੋਈ, ਲੋਕਾਂ ਨੇ ਇਸ ਚੀਜ਼ ਦਾ ਲੁਤਫ ਉਠਾਇਆ, ਉੱਥੇ ਹੀ ਇਹ ਗੜੇਮਾਰੀ ਜਿਹੜੀ ਹੈ ਕਿਸਾਨਾਂ ਦੀ ਜਾਨ ਤੇ ਵੀ ਬਣ ਗਈ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੜੇਮਾਰੀ ਕਰਕੇ ਇਉਂ ਜਾਪ ਰਿਹਾ ਸੀ ਜਿਵੇਂ ਕੁਦਰਤ ਨੇ ਹਰੀਆਂ ਕਣਕਾਂ ਦੇ ਉੱਤੇ ਕੰਬਾਈਨ ਚਲਾ ਦਿੱਤੀ ਹੋਵੇ ਅਤੇ ਕਿਤੇ ਨਾ ਕਿਤੇ ਵੱਡੇ ਵੱਡੇ ਜੋ ਗੜੇਮਾਰੀ ਕਰਕੇ ਬਰਫ਼ ਦੇ ਡਲੇ ਸੀਗੇ, ਉਹ ਇਸ ਫਸਲ ਦੇ ਉੱਤੇ ਕਹਿਰ ਢਾਉਂਦੇ ਨਜ਼ਰ ਆਏ। ਇਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ MP Gurjeet Aujla ਦੇ ਵੱਲੋਂ ਦਿਖਾਈਆਂ ਗਈਆਂ ਅਤੇ ਸਰਕਾਰ ਤੋਂ ਬਰਬਾਦ ਹੋਈ ਫਸਲ ਦਾ ਮੁਆਵਜ਼ਾ ਵੀ ਮੰਗ ਰਹੇ ਨੇ ਗੁਰਜੀਤ ਔਜਲਾ। ਉਹਨਾਂ ਨੇ ਕਿਹਾ ਹੈ ਕਿ ਨਹੀਂ ਤਾਂ ਕਿਸਾਨ ਮਜ਼ਦੂਰ ਸੰਘਰਸ਼ ਜਲਦ ਕੋਈ ਨਵਾਂ ਜਿਹੜਾ ਆ ਸੰਘਰਸ਼ ਵਿੱਢ ਸਕਦਾ। ਇਸ ਤੋਂ ਪਹਿਲਾਂ ਹੀ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਹੱਲ ਕਰ ਦਿੱਤਾ ਜਾਵੇ, ਕਿਉਂਕਿ ਇੱਕ ਪਾਸੇ ਤਾਂ ਲੋਕਾਂ ਨੇ ਗੜੇਮਾਰੀ ਦਾ ਲੁਤਫ ਉਠਾਇਆ, ਮਨੋਰੰਜਨ ਦਾ ਸਾਧਨ ਬਣ ਗਈ ਇਹ ਗੜੇਮਾਰੀ, ਪਰ ਕਿਤੇ ਨਾ ਕਿਤੇ ਕਿਸਾਨਾਂ ਦੇ ਜਾਨ ਤੇ ਵੀ ਬਣੀ ਇਹ ਗੜੇਮਾਰੀ। ਗੜੇਮਾਰੀ ਕਰਕੇ ਉਹਨਾਂ ਦੀ ਫਸਲ ਦਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਦੀ ਗੜੇਮਾਰੀ ਦੀ ਸੰਭਾਵਨਾ ਜਿਹੜੀ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੈ ਉਹ ਜਤਾਈ ਗਈ ਹੈ, ਹੋ ਸਕਦੀ ਹੈ। ਤਾਂ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ ਅਤੇ ਸਰਕਾਰ ਨੂੰ ਇਸ ਦੀ ਬਾਂਹ ਫੜਨੀ ਚਾਹੀਦੀ ਹੈ, ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਗੱਲ ਦਾ ਪ੍ਰਗਟਾਵਾ ਜਿਹੜਾ ਆ MP Gurjeet Aujla ਦੇ ਵੱਲੋਂ ਕੀਤਾ ਗਿਆ। ਸੁਣਦੇ ਕੀ ਕੁਝ ਕਹਿਣਾ ਸੀ।
ਭੈਣੀ ਦੀ ਇਸ ਵੇਲੇ ਜ਼ਮੀਨ 'ਚ ਖੜੇ ਆ। ਮੈਂ ਦਿਖਾਉਣਾ ਚਾਹੁੰਦਾ ਕਿ ਆ ਪਰਸੋਂ ਦੇ ਗੜੇ ਪਏ ਨੇ, ਅਜੇ ਵੀ ਆ ਢੇਰ ਲੱਗਾ ਗੜਿਆਂ ਦਾ ਔਰ ਸਾਰੀ ਫਸਲ ਦੇ ਅੰਦਰ ਨੇ ਔਰ ਫਸਲ ਸਾਰੀ ਤਬਾਹ ਹੋ ਗਈ ਆ। ਜਿਹੜੀ ਕਣਕ ਆ ਉਹਦਾ ਨਾੜ ਟੁੱਟ ਚੁੱਕਿਆ ਵਾ ਔਰ ਉਹਨੂੰ ਜਿਹੜਾ ਛਿੱਟਾ ਆ, ਛਿੱਟੇ ਬਿਲਕੁਲ ਸੁੱਕ ਜਾਣੇ ਆ, ਕਿਉਂਕਿ ਸਾਰਿਆਂ 'ਚ ਤਕਰੀਬਨ ਫਸਲ 'ਚ ਕਣਕ ਜਿਹੜੀ ਗੱਭੇ ਤੋਂ ਉੱਪਰ ਆ ਗਈ ਆ, ਛਿੱਟੇ ਬਣ ਗਏ ਆ। ਪਰ ਇਹ ਆਸ ਉਮੀਦ ਹੁੰਦੀ ਆ ਕਿਸਾਨ ਨੂੰ, ਮਜ਼ਦੂਰ ਨੂੰ, ਸਾਰਿਆਂ ਨੂੰ। ਆ ਦੇਖੋ ਗੜੇ, ਆ ਦੇਖੋ।
2 ਦਿਨ ਹੋ ਗਏ।
ਮੈਂ ਤਾਂ ਦਿਖਾਉਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਵੀ ਜ਼ਰੂਰ ਦੌਰਾ ਕਰੋ ਸਾਡੇ ਇਲਾਕਿਆਂ ਦਾ। ਕਰੀਬ 25-30 ਹਜ਼ਾਰ ਏਕੜ ਫਸਲ ਜਿਹੜੀ ਆ ਉਹ ਤਬਾਹ ਹੋਈ ਹੈ ਸਾਡੀ ਅੰਮ੍ਰਿਤਸਰ ਦੇ ਵਿੱਚ। ਔਰ ਸਾਰੀ ਫਸਲ, ਚਾਹੇ ਉਹ ਸਬਜ਼ੀ ਆ, ਚਾਹੇ ਕਣਕ ਆ, ਭਾਵੇਂ ਬਾਗ ਨੇ, ਕਿਸੇ ਦੇ ਉੱਤੇ ਵੀ ਫਲ ਨਹੀਂ ਰਹਿ ਗਿਆ। ਘਰਾਂ ਦਾ ਵੀ ਨੁਕਸਾਨ ਹੋਇਆ, ਛੱਤਾਂ ਡਿੱਗੀਆਂ ਨੇ। ਆਹ ਹਾਲਾਤ ਨੇ ਇੱਥੇ। ਔਰ ਮੇਰੀ ਪੁਰਜੋਰ ਮੰਗ ਹੈ ਕਿ ਇਹ ਇਸ ਵੇਲੇ ਫਸਲ ਤਕਰੀਬਨ ਪੱਕਣ ਦੇ ਕੰਢੇ ਤੇ ਆਉਣ ਵਾਲੀ ਸੀ ਆ, ਵੱਧ ਤੋਂ ਵੱਧ ਇਸ ਮਹੀਨੇ ਮਾਰਚ ਅਪ੍ਰੈਲ ਦੇ ਵਿੱਚ ਵਾਢੀ ਪੈ ਜਾਂਦੀ ਹੈ। ਔਰ ਹੁਣ ਇਹ ਬਿਲਕੁਲ ਹੀ ਇੱਥੇ ਐਨ ਲਿਟੀਆਂ ਨੇ ਫਸਲਾਂ। ਤੁਸੀਂ ਇੱਧਰ ਵੇਖ ਸਕਦੇ ਜੇ ਕੈਮਰੇ ਦੇ ਨਾਲ, ਕਿਉਂਕਿ ਥੱਲੇ ਪਾਣੀ ਹੈ ਜ਼ਮੀਨ 'ਚ, ਉਤਰ ਨਹੀਂ ਸਕਦੇ। ਔਰ ਇਹ ਸਾਰੀਆਂ ਫਸਲਾਂ ਮਤਲਬ ਖਤਮ ਹੀ ਹੋ ਗਈਆਂ ਨੇ। ਆ ਸਿਰ ਟੁੱਟ ਗਏ ਨੇ, ਸਿੱਟੇ ਦਾ ਨਾੜ ਦਾ ਜਿਹੜਾ ਮੇਨ ਪੌਦਾ ਹੁੰਦਾ ਹੈ, ਉਹਦਾ ਲੱਕ ਟੁੱਟ ਗਿਆ ਬਿਲਕੁਲ ਹੀ। ਸੋ ਸਰਕਾਰ ਇਹਦੇ ਤੇ ਧਿਆਨ ਦੇਵੇ। ਆ ਪਿੰਡਾਂ ਦੇ ਸਾਡੇ ਸਰਪੰਚ ਸਾਹਿਬਾਨ ਸਾਰੇ ਇਕੱਠੇ ਹੋਏ ਆ ਔਰ ਸਰਕਾਰਾਂ ਹੁੰਦੀਆਂ ਇਸੇ ਕੰਮ ਲਈ ਆ ਵੀ ਜੇ ਕੋਈ ਮੁਸ਼ਕਲ ਆਵੇ ਤੇ ਨਾਲ ਖਲੋਂਦੀਆਂ ਨੇ। ਮੁੱਖ ਮੰਤਰੀ ਸਾਹਿਬ, ਅੱਗੇ ਵੀ ਸਾਡੇ ਅਜਨਾਲੇ 'ਚ ਵੀ ਗੜੇਮਾਰੀ ਹੋਈ ਸੀ, ਉਹਦਾ ਵੀ ਕੋਈ ਮੁਆਵਜ਼ਾ ਨਹੀਂ ਆਇਆ। ਕਿਤੇ ਉਹ ਨਾ ਹੋਵੇ ਜਿੱਦਾਂ ਦਰਿਆ 'ਚ ਪਾਣੀ ਹੜ੍ਹ ਆਏ ਸੀ ਮਾਲਵੇ ਵਾਲੇ ਬੰਨੇ ਤੇ ਉਹਦੇ ਵੀ ਮੁਆਵਜ਼ੇ ਨਹੀਂ ਦਿੱਤੇ ਗਏ। ਤੇ ਕਿਰਪਾ ਕਰਕੇ ਅਸੀਂ ਬਾਰਡਰ ਦੇ ਵਾਲੇ ਲੋਕ ਆ, ਸਾਡੇ ਕੋਲ ਬਹੁਤੇ ਸਾਧਨ ਨਹੀਂ ਹੈਗੇ ਇੱਥੇ ਇੰਨੇ ਜ਼ਿਆਦੇ ਲੋਕਾਂ ਕੋਲ। ਛੋਟੀਆਂ ਛੋਟੀਆਂ ਜ਼ਮੀਨਾਂ ਨੇ, ਬਹੁਤ ਜ਼ਿਆਦੀਆਂ ਜ਼ਮੀਨਾਂ ਨਹੀਂ ਹੈਗੀਆਂ ਕਿਸੇ ਕੋਲ, ਕੋਈ 4 ਕਿੱਲੇ, ਕੋਈ 5 ਕਿੱਲੇ। ਸੋ ਮੇਰੀ ਸਰਕਾਰ ਤੋਂ ਮੰਗ ਹੈ, ਸਰਕਾਰ ਤੁਰੰਤ ਪਿੰਡਾਂ ਦੇ ਵਿੱਚ ਪਹੁੰਚਣ, ਤੁਹਾਡੇ ਐਮਐਲਏ ਪਹੁੰਚਣ, ਤੁਹਾਡੇ ਮੰਤਰੀ ਪਹੁੰਚਣ, ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਰਾਹਤ ਦਿਓ। ਜਿਹੜੀ ਫਸਲ ਬੀਜੀ ਹੁੰਦੀ ਉਹ ਤਾਂ ਪਹਿਲਾਂ ਵੇਚ ਕੇ ਖਾਧੀ ਹੁੰਦੀ ਹੈ ਤਕਰੀਬਨ, ਉਹਦਾ ਕਰਜ਼ਾ ਤੇ ਚੁੱਕਿਆ ਹੁੰਦਾ ਜ਼ਿਮੀਂਦਾਰ ਨੇ। ਔਰ ਕੁਝ ਆਸ ਉਮੀਦ ਹੁੰਦੀ ਕੋਈ ਕਰਜ਼ਾ ਲੱਥੇਗਾ, ਨਵੇਂ ਨਵੇਂ ਪੁਰਾਣੇ ਹੋਣਗੇ, ਕੋਈ ਵਿਆਹ ਸ਼ਾਦੀ ਕਰਨੀ ਹੈ ਕਿਸੇ ਨੇ, ਕੁਝ ਕਰਨਾ ਹੈ। ਤੇ ਇਸ ਵੇਲੇ ਸਾਰਿਆਂ ਨੂੰ ਬਹੁਤ ਮੁਸ਼ਕਲ ਆ। ਅਸੀਂ ਵੀਡੀਓ ਲੋਕਾਂ ਦੀਆਂ ਵੀ ਵੇਖ ਰਹੇ ਆ ਔਰ ਇਹਨਾਂ ਪਿੰਡਾਂ ਦੇ ਵਿੱਚ ਕਰੀਬ 20,000 ਮਤਲਬ ਏਕੜ, ਮੈਨੂੰ ਲੱਗਦਾ ਹੈ ਕਿ 25,000 ਏਕੜ ਦੇ ਕਰੀਬ ਜੇ ਗਰਦੌਰੀ ਕਰੋਗੇ ਤੇ ਇੰਨੀ ਫਸਲ ਨਿਕਲ ਆਉਣੀ ਜਿਹੜੀ ਖਰਾਬ ਹੋਈ ਹੈ। ਔਰ ਇਹ ਪੱਟੀ ਲਗਾਤਾਰ ਹੀ ਭੈਣੀ ਤੋਂ ਸ਼ੁਰੂ ਹੁੰਦੀ ਹੈ, ਪਰ ਇਹ ਛੀਨਿਆਂ ਤੋਂ, ਚੈਨਪੁਰ ਬਲੱਗਣ ਤੋਂ, ਰਾਜਸਾਸੀ ਵਾਲੇ ਬੰਨਿਓ ਇਹ ਲਗਾਤਾਰ ਹੀ ਇੱਥੋਂ ਹੁੰਦੀ ਹੋਈ ਮਜੀਠੇ ਵਾਲੇ ਇਲਾਕੇ ਚੋਂ ਲੰਘਦੀ ਹੋਈ, ਬੱਲਾਂ ਤੋਂ, ਚੰਦਰਾ ਤੋਂ ਇਧਰੋਂ ਜਾਂਦੀ ਹੋਈ ਹੈ, ਬਿਆਸ ਤੱਕ ਜਾਂਦੀ ਹੈ ਪੱਟੀ। ਔਰ ਇਹਦਾ ਸਰਵੇ ਪ੍ਰੋਪਰ ਕਰਾਓ, ਸਰਵੇ ਕਰਾ ਕੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅਸਲੀ ਨੁਕਸਾਨ ਕੀ ਹੈ ਤੇ ਇਹਦੀ ਭਰਪਾਈ ਪੂਰੀ ਕਰਿਓ, ਕਿਉਂਕਿ ਉਮੀਦ ਕਰਦੇ ਹਾਂ ਕਿ ਹਰ ਕੋਈ ਬੰਦੇ ਨੂੰ 60-70 ਹਜ਼ਾਰ ਰੁਪਇਆ ਫਸਲ ਚੋਂ ਮਿਲਣਾ ਹੁੰਦਾ ਇੱਕ ਏਕੜ ਚੋਂ, ਆਸ ਉਮੀਦ ਹੁੰਦੀ ਹੈ। ਇਹਦੇ ਨਾਲ ਵੱਡੀ ਗੱਲ ਹੈ ਕਿ ਜਿਹੜੀਆਂ ਮਾਲ ਡੰਗਰ ਹੈ, ਮਾਲ ਡੰਗਰ ਦਾ ਵੀ ਬਹੁਤ ਵੱਡਾ ਨੁਕਸਾਨ ਹੋਣਾ, ਕਿਉਂਕਿ ਹੁਣ ਉਹਨਾਂ ਨੂੰ ਤੂੜੀ ਨਹੀਂ ਬਣਨੀ, ਅੱਗੇ ਤੂੜੀ ਵੀ ਸੁੱਕੇ ਸੁੱਕੇ ਦਾ ਵੀ ਮੁਸ਼ਕਲ ਆਉਣੀ ਹੈ। ਸੋ ਤੁਰੰਤ ਅੰਮ੍ਰਿਤਸਰ ਪਹੁੰਚੋ, ਅੰਮ੍ਰਿਤਸਰ ਆ ਕੇ ਇਹਨਾਂ ਦੀ ਸਾਰ ਲਓ, ਆਪਣੇ ਐਮਐਲਏ ਨੂੰ ਕਹੋ ਪਹੁੰਚਣ, ਕਿਉਂਕਿ 2 ਦਿਨ ਹੋ ਗਏ ਆ। ਮੈਂ ਦੇਖ ਰਿਹਾ ਕਿ ਅਜੇ ਤੱਕ ਕੁਛ ਕਿਤੇ ਕਿਤੇ ਕੋਈ ਟਾਵਾਂ ਟਾਵਾਂ ਗਿਆ ਪਿੰਡਾਂ 'ਚ। ਹੁਣ ਠੀਕ ਹੈ, ਕਿਤੇ ਬਿਜ਼ੀ ਹੋ ਸਕਦੇ, ਪਰ ਆ ਕੇ ਇਹਨਾਂ ਦੀ ਸਾਰ ਲਓ ਔਰ ਵੱਡਾ ਮੁਆਵਜ਼ਾ ਜਿਹੜਾ ਆ, ਜਿਹੜਾ ਪੂਰਾ ਇਹਨਾਂ ਦੀ ਸੰਤੁਸ਼ਟੀ ਹੋਵੇ, ਕਿਉਂਕਿ ਇਹਦੇ ਨਾਲ ਕਿਸਾਨ ਮਜ਼ਦੂਰ ਦੋਵਾਂ ਦਾ ਔਰ ਜਿਹੜੀ ਖਾਸ ਕਰ ਬੇਜ਼ਬਾਨੇ ਜਾਨਵਰਾਂ ਦਾ ਵੀ ਇਹ ਰਾਸ਼ਨ ਹੈ, ਸਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੈ। ਆ ਪਿੰਡਾਂ ਦੇ ਲੋਕ ਖੜੇ ਨੇ, ਇਹਨਾਂ ਨੂੰ ਪੁੱਛ ਲਓ ਇਹਨਾਂ ਦੇ ਹਾਲਾਤ ਕੀ ਨੇ। ਸਾਰੇ ਗੱਲਾਂ ਕਰ ਰਹੇ, ਸ਼ੈੱਡ ਡਿੱਗੇ ਨੇ, ਸਰਪੰਚ ਖੜੇ ਨੇ, ਸਾਰੇ ਮੁਸ਼ਕਲਾਂ 'ਚ।